NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਭਾਜਪਾ ਜ਼ਿਲ੍ਹਾ ਦਫ਼ਤਰ ਵਿੱਚ ਭਾਜਪਾ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੀ ਪ੍ਰਧਾਨਗੀ ਹੇਠ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਜਪਾ ਰਾਣੀ ਅਹਿਲਿਆਬਾਈ ਹੋਲਕਰ ਦੀ ਤਿੰਨ ਸੌਵੀਂ ਜਨਮ ਵਰ੍ਹੇਗੰਢ ਸ਼ਾਨਦਾਰ ਢੰਗ ਨਾਲ ਮਨਾਏਗੀ। ਅਹਿਲਿਆਬਾਈ ਹੋਲਕਰ ਯਾਦਗਾਰੀ ਮੁਹਿੰਮ ਇੱਕੀ ਤੋਂ ਇਕੱਤੀ ਮਈ ਤੱਕ ਹਰੇਕ ਸਰਕਲ ਵਿੱਚ ਚਲਾਈ ਜਾਵੇਗੀ। ਇਸ ਵਿੱਚ ਮਹਿਲਾ ਸਵੈ ਇੱਛੁਕ ਸੰਗਠਨਾਂ, ਸਥਾਨਕ ਸੰਸਥਾਵਾਂ ਤੇ ਮਹਿਲਾ ਚੁਣੇ ਹੋਏ ਪ੍ਰਤੀਨਿਧੀਆਂ ਦੀ ਸਰਗਰਮ ਭਾਗੀਦਾਰੀ ਯਕੀਨੀ ਬਣਾਈ ਜਾਵੇਗੀ। ਇਸ ਮੌਕੇ ਭਾਜਪਾ ਪ੍ਰਧਾਨ ਧੀਮਾਨ ਨੇ ਕਿਹਾ ਕਿ ਇਸ ਦੌਰਾਨ ਮੀਟਿੰਗਾਂ, ਸੈਮੀਨਾਰ, ਜਲੂਸ, ਮਹਿਲਾ ਸਸ਼ਕਤੀਕਰਨ, ਦੌੜ, ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਮੁਕਾਬਲੇ, ਨੁੱਕੜ ਨਾਟਕ, ਨਾਚ ਨਾਟਕ, ਸੱਭਿਆਚਾਰਕ ਪ੍ਰੋਗਰਾਮ ਅਤੇ ਪ੍ਰਦਰਸ਼ਨੀਆਂ ਦਾ ਆਯੋਜਨ ਕੀਤਾ ਜਾਵੇਗਾ। ਭਾਜਪਾ ਜ਼ਿਲ੍ਹਾ ਪ੍ਰਧਾਨ ਨੇ ਕਿਹਾ ਕਿ ਅਹਿਲਿਆਬਾਈ ਹੋਲਕਰ ਦਾ ਜਨਮ ਇਕੱਤੀ ਮਈ ਉੱਨੀ ਸਤਾਰਾਂ ਸੌ ਪੱਚੀ ਨੂੰ ਮਹਾਰਾਸ਼ਟਰ ਦੇ ਅਹਿਮਦ ਨਗਰ ਜ਼ਿਲ੍ਹੇ ਦੇ ਚੌੜੀ ਪਿੰਡ ਵਿੱਚ ਹੋਇਆ ਸੀ। ਉਹਨਾਂ ਦਾ ਤੀਹ ਸਾਲਾਂ ਦਾ ਕਾਰਜਕਾਲ ਚੰਗੇ ਸ਼ਾਸਨ, ਨਿਆਂ, ਸਮਾਜਿਕ ਸਦਭਾਵਨਾ, ਧਾਰਮਿਕ ਸਹਿਣਸ਼ੀਲਤਾ ਤੇ ਸੱਭਿਆਚਾਰਕ ਪੁਨਰ ਜਾਗਰਣ ਦੇ ਉਹਨਾਂ ਦੇ ਕੰਮਾਂ ਲਈ ਜਾਣਿਆ ਜਾਂਦਾ ਹੈ। ਉਹਨਾਂ ਨੇ ਦੇਸ਼ ਭਰ ਵਿੱਚ ਕਾਸ਼ੀ ਵਿਸ਼ਵਨਾਥ ਤੋਂ ਲੈ ਕੇ ਸੋਮਨਾਥ ਮੰਦਿਰ ਤੱਕ ਲਗਭਗ ਇੱਕ ਹਜ਼ਾਰ ਮੰਦਿਰਾਂ ਦਾ ਨਵੀਨੀਕਰਨ ਕੀਤਾ। ਉਹਨਾਂ ਨੇ ਆਪਣਾ ਜੀਵਨ ਮਹਿਲਾ ਸਸ਼ਕਤੀਕਰਨ, ਸਮਾਜਿਕ ਨਿਆਂ ਅਤੇ ਰਾਸ਼ਟਰ ਨਿਰਮਾਣ ਲਈ ਸਮਰਪਿਤ ਕਰ ਦਿੱਤਾ। ਇਸ ਮੁਹਿੰਮ ਲਈ ਭਾਜਪਾ ਨੇ ਲੁਧਿਆਣਾ ਲਈ ਪੰਜ ਮੈਂਬਰੀ ਟੀਮ ਬਣਾਈ ਹੈ, ਜਿਸ ਵਿੱਚ ਭਾਜਪਾ ਦੇ ਉਪ ਪ੍ਰਧਾਨ ਡਾਕਟਰ ਨਿਰਮਲ ਨਈਅਰ ਨੂੰ ਕਨਵੀਨਰ, ਜਨਰਲ ਸਕੱਤਰ ਡਾਕਟਰ ਕਨਿਕਾ ਜਿੰਦਲ, ਮਹਿਲਾ ਮੋਰਚਾ ਦੀ ਸੂਬਾ ਉਪ ਪ੍ਰਧਾਨ ਲੀਨਾ ਟਪਾਰੀਆ ਨੂੰ ਸ਼ਾਮਲ ਕੀਤਾ ਹੈ। ਮਹਿਲਾ ਮੋਰਚਾ ਪ੍ਰਧਾਨ ਸ਼ੀਨੂ ਚੁੱਗ ਅਤੇ ਰੀਨਾ ਜੈਨ ਨੂੰ ਕਨਵੀਨਰ ਬਣਾਇਆ ਗਿਆ ਹੈ। ਇਸ ਮੌਕੇ ਕੌਂਸਲਰ ਪਾਰਟੀ ਆਗੂ ਪੂਨਮ ਰਤੜਾ, ਕੌਂਸਲਰ ਸੁਮਨ ਵਰਮਾ, ਮੁਕੇਸ਼ ਖੱਤਰੀ, ਯੁਵਾ ਮੋਰਚਾ ਦੇ ਪ੍ਰਧਾਨ ਰਵੀ ਬਤਰਾ, ਜਸਵਿੰਦਰ ਸੱਗੂ, ਜਤਿੰਦਰ ਗੋਰੀਅਨ, ਸੁਰੇਸ਼ ਅਗਰਵਾਲ, ਪ੍ਰਵੀਨ ਸ਼ਰਮਾ, ਮਨਿੰਦਰ ਕੌਰ, ਹਰਬੰਸ ਸਿੰਘ ਸਲੂਜਾ, ਪ੍ਰਦੇਸ਼ ਸਕੱਤਰ ਡਾਕਟਰ ਪ੍ਰੈਸ ਸਕੱਤਰ ਡਾਕਟਰ ਸਤੀਸ਼ ਕੁਮਾਰ ਹਾਜ਼ਰ ਸਨ।